ਗੁਰੂ ਜੀ ਕਹਿਣ ਲੱਗੇ ਵੀ ਤੁਸੀਂ ਸ਼ਾਸਤਰੀ ਹੋ, ਵੇਦ ਪੜ੍ਹਨ ਵਾਲੇ ਵੇਦੀ ਹੋ ਤੇ ਸਿਮਰਤੀਆਂ ਪੜ੍ਹਨ ਵਾਲੇ ਵਿਦਵਾਨੋ, ਸੁਣ ਲਓ ਗੱਲ। ਸ਼ਾਸਤ ਵੇਦ ਸਿਮਰਤ ਸਰ ਤੇਰਾ। ਕਹਿੰਦੇ ਸਿਮਰਤੀਆਂ ਵੇਦਾਂ ਸ਼ਾਸਤਰਾਂ ਨੂੰ ਪੜ੍ਹਨ ਵਾਲਿਓ, ਇਹ ਸਮਝ ਲਓ ਕਿ ਹੇ ਵਾਹਿਗੁਰੂ, ਇਹ ਇੱਕ ਤੇਰਾ ਸਮੁੰਦਰ ਹੈ ਗਿਆਨ, ਤੂੰ ਗਿਆਨ ਦਾ ਸਮੁੰਦਰ ਹੈ। ਇਹਨਾਂ ਗੁਰਮੁਖਾਂ ਨੂੰ ਤੂੰ ਆਪਣੇ ਸਮੁੰਦਰ ਦੇ ਵਿੱਚੋਂ ਬੁੱਕ ਭਰ ਭਰ ਕੇ ਗਿਆਨ ਦਾ ਦਿੱਤਾ। ਸੁਰਸਰੀ ਚਰਨ ਸਮਾਣੀ, ਤੂੰ ਐਸਾ ਸਮੁੰਦਰ ਹੈ, ਤੇਰੇ ਵਿੱਚ ਇਹ ਸਾਰੇ ਵੇਦ ਸ਼ਾਸਤਰ ਸਿਮਰਤੀਆਂ ਪਈਆਂ। ਸੁਰਸਰੀ, ਸੁਰ ਮੈਨਾ ਦੇਵਤੇ, ਸਰੀ ਮੈਨਾ ਨਦੀ, ਦੇਵਤਿਆਂ ਦੀ ਨਦੀ, ਦੇਵਤਿਆਂ ਦੀ ਨਦੀ ਕਿਹੜੀ? ਗੰਗਾ। ਸੁਰਸਰੀ ਚਰਨ ਸਮਾਣੀ, ਤੇਰੇ ਚਰਨਾਂ ਦੇ ਵਿੱਚ ਸਮਾਈ ਹੋਈ ਹੈ ਇਹ ਗੰਗਾ। ਗੁਰੂ ਜੀ ਉਹਨਾਂ ਨੂੰ ਸਮਝਾ ਰਹੇ ਵੀ ਨਾਮ ਵਾਲੇ ਪਾਸੇ ਲੱਗੋ। ਜਿੰਨੇ ਤੁਸੀਂ ਵੇਦ ਸ਼ਾਸਤਰ ਪੜ੍ਹ ਕੇ ਮਿਹਨਤਾਂ ਕੀਤੀਆਂ ਬਹੁਤ ਚੰਗੀਆਂ, ਇਹ ਉਸ ਵਾਹਿਗੁਰੂ ਦੇ ਵਿਹੜੇ ਵਿੱਚ ਤੋਹਫੇ ਨੇ, ਸੁਗਾਤਾਂ ਸੁੱਟੀਆਂ ਪਈਆਂ। ਕੋਈ ਬਾਹਰੋਂ ਤੋਹਫੇ ਚੁੱਕ ਕੇ ਤੁਰ ਜਾਏ, ਉਸ ਪਰਮੇਸ਼ਰ ਵਾਹਿਗੁਰੂ ਨੂੰ ਦੇਣ ਵਾਲੇ ਨੂੰ ਭੁੱਲ ਜਾਏ, ਫਿਰ ਚੰਗੀ ਗੱਲ। ਕੋਈ ਬੰਦਾ ਸੁਰਸਰੀ 'ਚ ਇਸ਼ਨਾਨ ਕਰੀ ਜਾਏ, ਵਾਰ-ਵਾਰ ਕਰੀ ਜਾਏ, ਉਹਦਾ ਨਾਮ ਨਾ ਜਪੇ, ਇਹ ਤਾਂ ਉਹਦੇ ਚਰਨਾਂ ਨਾਲ ਧੋ ਹੀ, ਉਹਦੇ ਚਰਨਾਂ ਦਾ ਧੋ ਘੋਲ ਹੈ। ਜਦੋਂ ਪੜ੍ਹੋਗੇ ਨਾ, ਨਖ ਪਰਸੇਵ ਜਾਚੈ ਸੁਰਸਰੀ ਰੇ, ਉਹਦੇ ਨਹੁੰਆਂ ਦਾ ਪਸੀਨਾ ਹੈ, ਕਹਿੰਦੇ ਮਹਾਰਾਜ ਨੇ ਬਾਣੀ 'ਚ ਲਿਖਿਆ। ਇਹ ਜਿਹੜੀ ਕਿਵੇਂ ਪੜ੍ਹੋਗੇ ਜਦੋਂ ਸਮਝ ਆਊਗਾ। ਵਿਸ਼ਨੂੰ ਜੀ ਬ੍ਰਹਮਲੋਕ ਵਿੱਚ ਗਏ, ਸ਼ਾਸਤਰਾਂ 'ਚ ਲਿਖੀ ਸਾਖੀ ਹੈ, ਬਹੁਤ ਸੰਖੇਪ 'ਚ ਸੁਣਾਉਣਾ ਕਿਉਂਕਿ ਆ ਗਈ ਗੱਲ। ਜਦੋਂ ਬ੍ਰਹਮਲੋਕ ਵਿੱਚ ਗਏ, ਬ੍ਰਹਮਾ ਨੇ ਸ਼੍ਰੀ ਵਿਸ਼ਨੂੰ ਜੀ ਦੇ ਚਰਨ ਧੋਤੇ, ਕਮੰਡਲ ਵਿੱਚੋਂ ਜਲ ਪਾ ਲਿਆ। ਉਹ ਜਲ ਪਾਇਆ ਜਦੋਂ ਕਮੰਡਲ ਦੇ ਵਿੱਚ ਰੱਖੀ ਰੱਖਿਆ, ਉਹ ਬਹੁਤ ਪਾਵਰਫੁੱਲ ਸੀਗਾ। ਫਿਰ ਉਸ ਵੇਲੇ ਇੱਕ ਧਰਤੀ ਉੱਤੇ ਰਾਜਾ ਹੋਇਆ, ਉਹਦਾ ਨਾਂ ਸੀ ਭਗੀਰਥ। ਭਗੀਰਥ ਬਹੁਤ ਵੱਡਾ ਤਪਸਵੀ ਸੀ। ਉਹਨੂੰ ਗਿਆਨ ਹੋਇਆ ਕਿ ਮੈਂ ਆਪਣੇ ਬਜ਼ੁਰਗਾਂ ਵੱਡਿਆਂ ਦੀ ਗਤੀ ਕਰਾਵਾਂ। ਗੁਰਬਾਣੀ ਤੇ ਗਤੀ ਨਾਮ ਨਾਲ ਮੰਨਦੀ ਹੈ, ਸਿਮਰਨ ਨਾਲ। ਅਸਲ ਤੇ ਬੰਦਾ ਖੁਦ ਨਾਮ ਜਪੇ, ਇਸ ਦੁਨੀਆ ਵਿੱਚ ਸੇਵਾ ਕਰੇ ਤਾਂ ਦਰਗਾਹ ਦੇ ਵਿੱਚ ਥਾਂ ਮਿਲਦੀ। ਵਿੱਚ ਦੁਨੀਆ ਸੇਵ ਕਰਾਈ ਕਮਾਈਐ ਤਾਂ ਦਰਗਹਿ ਬੈਸਣ ਪਾਈਐ। ਪਰ ਉਹਨਾਂ ਦੇ ਜਿਹੜਾ ਪੁਰਾਤਨ ਚੱਲੀ ਆਉਂਦੀ ਹੈ ਉਸ ਯੁੱਗ ਦੀ, ਜਿਸ ਯੁੱਗ ਦੀ ਇਹ ਗੱਲ ਹੈ, ਉਦੋਂ ਐਦਾਂ ਵੀ ਗਤੀ ਕੀਤੀ ਜਾ ਸਕਦੀ ਸੀ। ਹੁਣ ਕਲਯੁੱਗ ਦੇ ਵਿੱਚ ਅਬ ਕਲੂ ਆਇਓ ਰੇ ਇੱਕ ਨਾਮ ਮੋਹ। ਇਹ ਨਹੀਂ ਹੁੰਦਾ ਵੀ ਹਰੇਕ ਗੱਲ ਨੂੰ ਕੰਡੈਮ ਕਰ ਦੇਣਾ, ਇਹ ਵੀ ਦੇਖਣਾ ਪੈਂਦਾ ਉਸ ਟਾਈਮ ਉਸ ਯੁੱਗ 'ਚ ਕਿਹੜੀ ਚੀਜ਼ ਚੱਲਦੀ ਸੀ।
ਉਦੋਂ ਕਿਹੜੀ ਚੀਜ਼, ਉਦੋਂ ਚੱਲਦਾ ਸੀ ਤੀਰਥ ਇਸ਼ਨਾਨਾਂ ਦਾ ਜ਼ੋਰ ਸੀਗਾ, ਇਹਦੇ ਨਾਲ ਮੁਕਤੀ ਸੀਗੀ ਕਿਸੇ ਵੇਲੇ। ਕਦੇ ਜੱਗਾਂ ਨਾਲ ਮੁਕਤੀ ਸੀ, ਕਦੇ ਗਿਆਨ ਨਾਲ ਮੁਕਤੀ ਹੁੰਦੀ ਰਹੀ। ਕਲਯੁਗ ਵਿੱਚ ਨਾਮ, ਕਲ ਮੈਂ ਇਹੋ ਪੁੰਨ ਗੁਣ ਗੋਬਿੰਦ ਗਾਹੇ। ਕਲਯੁਗ ਦਾ ਸਭ ਤੋਂ ਉੱਤਮ ਚੀਜ਼ ਨਾਮ ਹੈ। ਤਾਂ ਇਸ ਤਰੀਕੇ ਉਹ ਫਿਰ ਗਿਆ, ਫਿਰ ਭਗੀਰਥ ਨੇ ਤਪੱਸਿਆ ਕੀਤੀ ਕਈ ਸਾਲ। ਬ੍ਰਹਮਦੇਵ ਖੁਸ਼ ਹੋ ਗਏ, ਕਹਿਣ ਲੱਗੇ ਵੀ ਮੰਗ ਕੀ ਮੰਗਦਾ? ਕਹਿੰਦਾ ਵੀ ਮੇਰੇ ਬਜ਼ੁਰਗਾਂ ਦੀ ਮੁਕਤੀ ਲਈ ਮੈਨੂੰ ਜੋ ਇਹ ਸੁਰਸਰੀ ਹੈ, ਜੋ ਤੁਹਾਡੇ ਕੋਲ ਜਲ ਹੈ, ਇਹਨੂੰ ਧਰਤੀ 'ਤੇ ਭੇਜੋ। ਉਹਨੇ ਆਖਿਆ ਇਹਨੂੰ ਧਰਤੀ ਦੇ ਉੱਤੇ ਸੰਭਾਲਣ ਵਾਲਾ ਕੋਈ ਨਹੀਂ, ਧਰਤੀ ਸਾਂਭ ਨਹੀਂ ਸਕਦੀ, ਇਉਂ ਕਰ ਇਹਨੂੰ ਸੰਭਾਲਣ ਵਾਲੇ ਸ਼ਿਵ ਨੇ, ਤੂੰ ਉਹਨਾਂ ਦੀ ਸਾਧਨਾ ਕਰ, ਉਹਨਾਂ ਨੂੰ ਮਨਾ। ਫਿਰ ਉਹਨੇ ਉਹਨਾਂ ਨੂੰ ਖੁਸ਼ ਕੀਤਾ। ਇਹ ਹਿੰਦੂ ਪੁਰਾਣਿਕ ਕਥਾ ਹੈ। ਕੋਈ ਆਖੇ ਹਿੰਦੂ ਮਤ ਦਾ ਪ੍ਰਚਾਰ ਕਰ ਰਹੇ, ਬਿਲਕੁਲ ਨਹੀਂ। ਕੇਵਲ ਜਾਣਕਾਰੀ ਲਈ ਜੋ ਸ਼ਬਦ ਆਇਆ ਬਾਣੀ ਵਿੱਚ ਨਾ, ਉਹਦੀ ਵਿਆਖਿਆ ਨੂੰ ਕਲੀਅਰ ਕਰ ਲਈਏ ਵੀ ਕੀ ਆਉਂਦਾ ਪਿੱਛੇ, ਇਹਦੇ ਬੈਕਗਰਾਉਂਡ ਕੀ ਆ। ਉਦੋਂ ਫਿਰ ਸ਼ਿਵਜੀ ਮਹਾਰਾਜ ਕੋਲ ਗਏ, ਸ਼ਿਵਜੀ ਮਹਾਰਾਜ ਮੰਨ ਗਏ। ਉਹਨਾਂ ਦੀਆਂ ਜਟਾਵਾਂ ਵਿੱਚ ਫਿਰ ਉਹ ਕਰਮੰਡਲ ਦਾ ਜਲ ਸੁੱਟਿਆ। ਉਹਨਾਂ ਨੇ ਇੰਨਾ ਦਾਰੋਮਦਾਰ ਜਟਾਵਾਂ ਦਾ ਵਧਾ ਲਿਆ, ਕਈ ਸਾਲ ਤੱਕ ਗੰਗਾ ਨਦੀ ਸੁਰਸਰੀ, ਦੇਵਤਿਆਂ ਦੀ ਨਦੀ ਜਿਹਨੂੰ ਕਹਿੰਦੇ, ਦੈਵੀ ਨਦੀ, ਉਹਨਾਂ ਦੀਆਂ ਜਟਾਵਾਂ 'ਚ ਘੁੰਮਦੀ ਰਹੀ। ਫੇਰ ਭਗੀਰਥ ਨੇ ਬੇਨਤੀ ਕੀਤੀ ਕਿ ਮਹਾਰਾਜ ਇਹ ਤਾਂ ਫੇਰ ਤੁਹਾਡੇ ਝੰਜਟ 'ਚ ਫਸ ਗਈ ਇਹ, ਇਹਨੂੰ ਕੱਢੋ। ਫਿਰ ਉਹਨਾਂ ਨੇ ਮੇਨ 7 ਧਾਰਾਵਾਂ ਬਣਾ ਕੇ ਗੰਗਾ ਨਦੀ ਧਰਤੀ 'ਤੇ ਆਈ। ਹੁਣ ਵੀ 7 ਧਾਰਾਵਾਂ ਨੇ ਇਹਦੀਆਂ, ਤਿੰਨ ਵੱਖੋ ਵੱਖਰੀਆਂ, ਇੱਕ ਭਗੀਰਥ ਨਦੀ ਦੇ ਰਥ ਦੇ ਪਿੱਛੇ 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 ਜਿੱਥੋਂ ਦੀ ਰਥ ਤੋਰਦਾ ਸੀ, ਚੱਕਿਆਂ ਦੀ ਬਣ ਜਾਂਦੀ ਨਾ ਵੱਟ ਜੀ, ਉਹਦੇ ਪਿੱਛੋਂ ਪਿੱਛੋਂ ਦੀ ਆਉਂਦੀ ਰਹੀ। ਅਤੇ ਇਉਂ ਫਿਰ ਉਹਨੇ ਆ ਕੇ ਧਰਤੀ ਦੇ ਉੱਤੇ ਲੋਕਾਂ ਦਾ ਭਲਾ ਕੀਤਾ। ਤਾਂ ਕਰਕੇ ਇਹਨੂੰ ਸੁਰਸਰੀ ਤਾਂ ਕਹਿੰਦੇ ਆ। ਸੁਰ ਸਰੀ, ਸੁਰ ਦੇਵਤੇ, ਸਰੀ ਮੈਨਾ ਨਦੀ, ਸਰ ਮੈਨਾ ਸਰੋਵਰ, ਸਰੀ ਮੈਨਾ ਨਦੀ, ਦੇਵਤਿਆਂ ਦੀ ਨਦੀ। ਗੁਰੂ ਜੀ ਨੂੰ ਕਹਿਣ ਲੱਗੇ ਮਹਾਰਾਜ ਦੇਵਤਿਆਂ ਦੀ ਨਦੀ, ਕਹਿੰਦੇ ਸੁਰਸਰੀ ਚਰਨ ਸਮਾਣੀ, ਜਿਹੜੀ ਦੇਵਤਿਆਂ ਦੀ ਨਦੀ ਉਹ ਵੀ ਵਾਹਿਗੁਰੂ ਦੇ ਚਰਨਾਂ ਦੇ ਵਿੱਚ ਹੀ ਵਸਦੀ ਹੈ। ਵਿਸ਼ਨੂੰ ਜੀ ਦੇ ਤਾਂ ਪੈਰ ਧੋ ਕੇ ਬ੍ਰਹਮੇ ਨੇ ਇਹ ਪਾਣੀ ਰੱਖਿਆ, ਉਹਨੂੰ ਸੁਰਸਰੀ ਬਣਾਉਂਦੇ ਆ। ਤੇ ਜਿਸ ਵਾਹਿਗੁਰੂ ਦੇ ਚਰਨਾਂ ਨਾਲ ਬੰਦਾ ਜੁੜ ਜਾਏ, ਸਮਝ ਲਓ ਵਾਹਿਗੁਰੂ ਦੇ ਚਰਨਾਂ 'ਚ ਕਿੰਨੀਆਂ ਕੁ ਐਸੀਆਂ ਗੰਗਾ ਨਦੀਆਂ ਵਸਦੀਆਂ ਨੇ। ਸ਼ਾਖਾ ਤੀਨ ਮੂਲ ਮਤ ਰਾਵੈ, ਤਿੰਨ ਸ਼ਾਖਾ ਵੇਦ ਦੀਆਂ। ਵੇਦ ਨੂੰ ਜਦੋਂ ਪੜ੍ਹਦੇ ਆ ਤੇ ਤਿੰਨ ਚੀਜ਼ਾਂ ਹੁੰਦੀਆਂ, ਕਰਮ, ਉਪਾਸਨਾ ਔਰ ਗਿਆਨ। ਵੇਦ ਦਾ ਜਿਹੜਾ ਮੂਲ ਸ਼ਲੋਕ ਹੈ ਉਹ 1 ਲੱਖ ਮੰਨਿਆ ਚਾਰੇ ਵੇਦਾਂ ਦਾ। ਸਮਝੋ ਗੱਲ, 1 ਲੱਖ ਦੇ ਵਿੱਚੋਂ ਜਿਹਦੇ ਵਿੱਚੋਂ 80,000 ਸ਼ਲੋਕ ਕਰਮ ਕਾਂਡ ਦਾ ਹੈ, ਵੀ ਕਿਵੇਂ ਕਰਨਾ ਦੁਨੀਆ ਵਿੱਚ, ਕਿਵੇਂ ਵਿਚਰਨਾ, ਕਰਮ ਕਿਵੇਂ ਕਰ। ਕਰਮ ਕਾਂਡ ਕਹਿ ਕੇ ਭੰਡਿਆ ਨਾ ਕਰੋ। ਕਰਮ ਕਾਂਡ, ਹਰੇਕ ਚੀਜ਼ ਕਰਮ ਕਾਂਡ ਹੀ ਹੁੰਦੀ ਹੈ। ਜਿਹੜਾ ਆਪਾਂ ਕਰਦੇ ਹਾਂ ਨਾ, ਕਾਂਡ ਦਾ ਅਰਥ ਹੁੰਦਾ ਹਿੱਸਾ, ਕਰਮ ਦਾ ਅਰਥ ਹੁੰਦਾ ਕਿਰਿਆ। ਜੋ ਅਸੀਂ ਕਿਰਿਆ ਕਰਨੀ ਉਹਦਾ ਹਿੱਸਾ, ਫਿਰ ਉਹਦੇ ਲਈ ਥੋੜ੍ਹਾ ਵਿਸਥਾਰ ਜ਼ਿਆਦਾ ਚਾਹੀਦਾ। ਆਪਾਂ ਕੋਈ ਕੰਮ ਕਰਨਾ ਹੋਵੇ, ਫਰਜ਼ ਕਰੋ ਘਰ ਹੀ ਬਣਾਉਣਾ ਹੋਵੇ, ਘਰ ਬਣਾਉਣ ਲਈ ਕਿੰਨੀਆਂ ਚੀਜ਼ਾਂ ਲੋੜੀਂਦੀਆਂ, ਕਿੰਨੀ ਕਿੰਨੀ ਦੂਰ ਸ਼ਹਿਰਾਂ 'ਚ ਜਾਣਾ ਪੈਂਦਾ। ਕੋਈ ਕਿਤੋਂ ਇੱਟ ਲਿਆਉਂਦਾ, ਕਿਤੋਂ ਪੱਥਰ ਲਿਆਉਂਦਾ, ਕਿਤੋਂ ਲੱਕੜ ਆਈ, ਕਿਤੋਂ ਲੋਹਾ ਆਇਆ। ਇਸ ਲਈ ਵੇਦ ਦੇ ਵਿੱਚ ਕਰਮ ਕਾਂਡ ਦੇ ਜਿਹੜੇ ਸ਼ਲੋਕ ਨੇ, 80,000 ਸ਼ਲੋਕ ਕਰਮ ਕਾਂਡ ਦੇ ਆ। ਫਿਰ ਉਹ ਤੋਂ ਬਾਅਦ ਆ ਗਈ ਉਪਾਸ਼ਨਾ। ਉਪਾਸ਼ਨਾ ਦੇ ਲਈ ਥੋੜ੍ਹੀ ਜਿਹੀ ਜਗ੍ਹਾ ਚਾਹੀਦੀ ਹੈ ਤੁਹਾਨੂੰ, ਜਿੱਥੇ ਬਹਿ ਕੇ ਤੁਸੀਂ ਧੂਪ ਬੱਤੀ ਕਰਨੀ, ਅਗਰਬੱਤੀ ਕਰਨੀ, ਕੋਈ ਸਿਮਰਨ ਕਰਨਾ, ਕੁਛ ਕਰਨਾ, ਪਾਠ ਕਰਨਾ, ਸਹਿਜ ਪਾਠ ਕਰਨਾ, ਉਪਾਸ਼ਨਾ ਹੋ ਗਈ। ਉਹ ਬੈਠ ਕੇ ਹੋ ਜੂ, ਥੋੜ੍ਹੀ ਜਿਹੀ ਜਗ੍ਹਾ ਚਾਹੀਦੀ, ਉਹਦੇ ਲਈ ਖਲਾਰਾ ਨਹੀਂ ਚਾਹੀਦਾ। ਇਸ ਲਈ 16,000 ਸ਼ਲੋਕ ਵੇਦ ਦੇ ਵਿੱਚ ਉਪਾਸ਼ਨਾ ਦੇ ਆ, ਘੱਟ ਨੇ, 80,000 ਤੋਂ ਘੱਟ, 16 'ਤੇ ਆ ਗਏ। ਉਹ ਤੋਂ ਬਾਅਦ ਆ ਗਿਆ ਗਿਆਨ। ਗਿਆਨ ਦੇ।